ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 6 ਸਤੰਬਰ ਹੈ। 6 ਸਤੰਬਰ 1838 ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਦਲੀਪ ਸਿੰਘ ਦਾ ਜਨਮ ਰਾਣੀ ਜਿੰਦਾ ਦੀ ਕੁੱਖੋਂ 6 ਸਤੰਬਰ 1838 ਦੇ ਦਿਨ ਹੋਇਆ ਸੀ। ਉਹ 5 ਸਾਲ ਦੀ ਉਮਰ ਦੇ ਵਿੱਚ 18 ਸਤੰਬਰ 1843 ਦੇ ਦਿਨ ਲਾਹੌਰ ਸਲਤਨਤ ਦਾ ਮਹਾਰਾਜਾ ਬਣਿਆ। 29 ਮਾਰਚ 1849 ਦੇ ਦਿਨ ਜਦ ਅੰਗਰੇਜ਼ਾਂ ਨੇ ਪੰਜਾਬ ਤੇ ਪੱਕਾ ਕਬਜ਼ਾ ਕਰ ਲਿਆ ਤਾਂ ਦਲੀਪ ਸਿੰਘ ਸਾਬਕਾ ਮਹਾਰਾਜਾ ਬਣ ਗਿਆ ਸੀ। 6 ਸਤੰਬਰ 1901 ਸਿੰਘ ਸਭਾ ਲਹਿਰ ਦੇ ਮਹਾਨ ਆਗੂ ਪੰਥ ਰਤਨ ਗਿਆਨੀ ਦਿੱਤ ਸਿੰਘ 6 ਸਤੰਬਰ 1901 ਦੇ ਦਿਨ ਚੜ੍ਹਾਈ ਕਰ ਗਏ। ਪੰਥ ਰਤਨ ਗਿਆਨੀ ਦਿੱਤ ਸਿੰਘ ਦਾ ਜਨਮ 21 ਅਪ੍ਰੈਲ 1853 ਦੇ ਦਿਨ ਕੌਲਗੜ੍ਹ ਰਿਆਸਤ ਪਟਿਆਲਾ ਦੇ ਵਿੱਚ ਹੋਇਆ ਸੀ। 6 ਸਤੰਬਰ 1922 ਗੁਰਦੁਆਰਾ ਸੁਧਾਰ ਲਹਿਰ ਦੇ ਦੌਰਾਨ 6 ਸਤੰਬਰ 1922 ਦੇ ਦਿਨ ਅਕਾਲੀਆਂ ਨੇ ਤੇਜਾ ਕਲਾਂ ਦੇ ਗੁਰਦੁਆਰੇ ਨੂੰ ਵੀ ਮਹੰਤਾਂ ਤੋਂ ਆਜ਼ਾਦ ਕਰਵਾ ਲਿਆ ਸੀ। 6 ਸਤੰਬਰ 1960 ਤੇ Punjabi ਸੂਬੇ ਮੋਰਚੇ ਦੀ ਕਾਮਯਾਬੀ ਤੋਂ ਬੁਖਲਾਈ ਹੋਈ ਪ੍ਰਤਾਪ ਸਿੰਘ ਕੈਰੋਂ ਦੀ ਸਰਕਾਰ ਨੇ 6 ਸਤੰਬਰ 1960 ਦੇ ਦਿਨ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਭੁਪਿੰਦਰ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ। ਇਹ ਗ੍ਰਿਫਤਾਰੀ ਵੀ ਸਿੱਖਾਂ ਦੇ ਹੌਸਲੇ ਡੇਗਣ ਵਾਸਤੇ ਕੀਤੀ ਗਈ ਸੀ, ਪਰ ਇਸ ਦੇ ਨਾਲ ਵੀ ਸਿੱਖਾਂ ਦੇ ਵਿੱਚ ਸਗੋਂ ਰੋਸ ਅਤੇ ਰੋਹ ਦੇ ਨਾਲ-ਨਾਲ ਜੋਸ਼ ਵੀ ਵੱਧ ਗਿਆ। ਇਸ ਗ੍ਰਿਫਤਾਰੀ ਦੇ ਖਿਲਾਫ ਸਾਰੇ ਸਿੱਖ ਪੰਥ ਨੇ ਜ਼ਬਰਦਸਤ ਪ੍ਰੋਟੈਸਟ ਕੀਤਾ। ਸਤੰਬਰ 1965 ਦੇ ਵਿੱਚ ਜਦ ਭਾਰਤ ਪਾਕ ਜੰਗ ਹੋਈ ਸੀ, ਇਸ ਜੰਗ ਦੇ ਵਿੱਚ ਖੇਮਕਰਨ ਸੈਕਟਰ ਦੇ ਵਿੱਚ ਪਾਕਿਸਤਾਨ ਦੀਆਂ ਫੌਜਾਂ ਬਹੁਤ ਅੱਗੇ ਵਧ ਆਈਆਂ। ਭਾਰਤੀ ਫੌਜ ਦੇ ਮੁਖੀ ਨੇ ਫੌਜੀਆਂ ਨੂੰ ਪਿੱਛੇ ਹਟ ਕੇ ਦਰਿਆ ਬਿਆਸ ਤੇ ਮੋਰਚੇ ਗੱਡਣ ਵਾਸਤੇ ਹਦਾਇਤ ਕੀਤੀ, ਪਰ General Harbakhsh Singh commander Western Command ਅਤੇ ਹੋਰ ਸਿੱਖ ਜਰਨੈਲਾਂ ਨੇ ਅੰਮ੍ਰਿਤਸਰ ਨੂੰ ਪਾਕਿਸਤਾਨ ਦੇ ਹਵਾਲੇ ਕਰਨ ਦੀ ਬਜਾਏ ਡਟ ਕੇ ਜੂਝਣ ਦਾ ਫੈਸਲਾ ਕਰ ਲਿਆ। ਇਸ ਮੌਕੇ ਤੇ General Harbakhsh Singh, Major General Joginder Singh, Major General Narinder Singh, ਜੋ ਕਿ ਮਗਰੋਂ ਖਾਲਿਸਤਾਨ ਲਹਿਰ ਦੇ ਆਗੂ ਵੀ ਬਣੇ, Lieutenant General Joginder Singh Dhillon, Brigadier Prakash Singh Grewal, Brigadier SS Kala, Major General Mahinder Singh, Brigadier Bant Singh, Major General Gurbakhsh Singh ਨੇ ਕਮਾਲ ਦੀ ਅਗਵਾਈ ਦਿੱਤੀ। ਏਅਰ ਮਾਰਸ਼ਲ ਅਰਜਨ ਸਿੰਘ ਦੀ ਅਗਵਾਈ ਦੇ ਵਿੱਚ ਏਅਰ ਫੋਰਸ ਨੇ ਵੀ ਕਮਾਲ ਦਾ ਰੋਲ ਅਦਾ ਕੀਤਾ। ਸਿੱਖ ਜਰਨੈਲਾਂ ਅਤੇ ਸਿੱਖ ਜਨਤਾ ਦੀ ਇਸ ਬਹਾਦਰੀ ਅਤੇ ਦਿਆਲਤਾ ਨੇ ਪ੍ਰਾਈਮ ਮਿਨਿਸਟਰ ਲਾਲ ਬਹਾਦਰ ਸ਼ਾਸਤਰੀ ਨੂੰ ਮਜਬੂਰ ਕੀਤਾ ਕਿ ਉਹ ਸਿੱਖਾਂ ਦੇ ਨਾਲ Punjabi ਸੂਬਾ ਸੰਬੰਧੀ ਹੋ ਰਿਹਾ ਧੱਕਾ ਖਤਮ ਕਰ ਦੇਵੇ। 10 ਅਗਸਤ 1966 ਨੂੰ ਲੋਕ ਸਭਾ ਨੇ ਪੰਜਾਬ ਰੀਆਰਗੇਨਾਈਜੇਸ਼ਨ ਬਿੱਲ ਪੇਸ਼ ਕੀਤਾ ਅਤੇ ਇਸ ਤੇ 6 ਸਤੰਬਰ ਨੂੰ ਰਸਮੀ ਬਹਿਸ ਹੋਈ ਸੀ। ਬਹਿਸ ਦੇ ਦੌਰਾਨ 6 ਸਤੰਬਰ 1966 ਦੇ ਦਿਨ ਸਰਦਾਰ ਕਪੂਰ ਸਿੰਘ ਐਮਪੀ ਨੇ ਪੰਜਾਬ ਬਿੱਲ ਤੇ ਬਹਿਸ ਦੇ ਦੌਰਾਨ ਬੋਲਦਿਆਂ ਕਿਹਾ ਕਿ ਇਸ ਬਿੱਲ ਨੂੰ ਸਿੱਖ ਕਬੂਲ ਨਹੀਂ ਕਰਦੇ ਕਿਉਂਕਿ ਇਹ ਪਾਪ ਦੀ ਪੈਦਾਇਸ਼ ਹੈ, ਇਸ ਨੂੰ ਨਾਕਾਬਲ ਦਾਈ ਨੇ ਜਨਮ ਦਿੱਤਾ ਹੈ ਅਤੇ ਇਹ ਕੌਮੀ ਹਿੱਤਾਂ ਦੇ ਵਿਰੁੱਧ ਹੈ ਅਤੇ ਇਹ ਕੌਮੀ ਏਕਤਾ ਨੂੰ ਸੱਟ ਮਾਰਦਾ ਹੈ। ਸਰਦਾਰ ਕਪੂਰ ਸਿੰਘ ਨੇ ਸਿੱਖ ਹੋਮਲੈਂਡ ਦੀ ਹਮਾਇਤ ਕੀਤੀ ਅਤੇ ਸਿੱਖਾਂ ਦੇ ਨਾਲ ਵਿਤਕਰਾ ਖਤਮ ਕਰਨ ਦੇ ਲਈ ਕਿਹਾ। ਅਕਾਲੀ ਦਲ ਫਤਿਹ ਸਿੰਘ ਦੇ ਐਮਪੀ ਉੱਤਮ ਸਿੰਘ ਦੁੱਗਲ ਨੇ ਸਿਰਫ ਇੰਨਾ ਹੀ ਕੰਮ ਕੀਤਾ ਕਿ ਉਸ ਨੇ ਇੱਕ ਸੋਧ ਮਤਾ ਰੱਖਿਆ ਕਿ ਪੰਜਾਬ ਦਾ ਨਾਮ Punjabi ਸੂਬਾ ਰੱਖਿਆ ਜਾਵੇ। ਮਗਰੋਂ ਰਾਜ ਸਭਾ ਨੇ ਵੀ ਇਹ ਬਿੱਲ ਪਾਸ ਕਰ ਦਿੱਤਾ। ਭੁਪੇਸ਼ ਗੁਪਤਾ ਨੇ ਰਾਜ ਸਭਾ ਦੇ ਵਿੱਚ ਬੋਲਦਿਆਂ ਚੰਡੀਗੜ੍ਹ ਪੰਜਾਬ ਨੂੰ ਦੇਣ ਦੀ ਮੰਗ ਕੀਤੀ। ਅਖੀਰ 1 ਨਵੰਬਰ 1966 ਨੂੰ Punjabi ਸੂਬਾ ਵਜੂਦ ਦੇ ਵਿੱਚ ਆ ਗਿਆ, ਪਰ ਇਸ ਸੂਬੇ ਕੋਲੋਂ ਪਾਣੀ, ਬਿਜਲੀ, ਰਾਜਧਾਨੀ ਅਤੇ ਹੋਰ ਕਈ ਕੁਝ ਖੋਹ ਕੇ ਸੈਂਟਰ ਨੇ ਆਪਣੇ ਕੋਲ ਰੱਖ ਲਿਆ। ਦਰਜਨਾਂ ਨੁਕਤਿਆਂ ਤੇ ਹਰਿਆਣਾ ਦੇ ਨਾਲ ਸਾਂਝੀਆਂ ਕੜੀਆਂ ਕਾਇਮ ਕਰ ਦਿੱਤੀਆਂ, ਯਾਨੀ ਇਹ ਸੂਬਾ ਪੂਰਾ ਸੂਬਾ ਨਹੀਂ ਸੀ ਬਲਕਿ ਇੱਕ ਤਰ੍ਹਾਂ ਦਾ ਉਪ ਸੂਬਾ ਸੀ। 6 ਸਤੰਬਰ 1989 ਦੇ ਦਿਨ ਪੰਜਾਬ ਪੁਲਿਸ ਨੇ ਅਵਤਾਰ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਮਨਖੇੜਾ ਜ਼ਿਲ੍ਹਾ ਗੁਰਦਾਸਪੁਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ।
6 ਸਤੰਬਰ 1991 ਦੇ ਦਿਨ ਪੰਜਾਬ ਪੁਲਿਸ ਨੇ ਕਰਮ ਸਿੰਘ ਵਾਸੀ ਚੁਸਲੇਵੜ, ਜ਼ਿਲ੍ਹਾ ਤਰਨਤਾਰਨ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। ਇਸੇ ਦਿਨ ਪੰਜਾਬ ਪੁਲਿਸ ਨੇ ਗੁਰਮੀਤ ਸਿੰਘ ਵਾਸੀ ਘਰਿਆਲੇ ਭੁੱਲਰ ਨੂੰ ਵੀ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। 6 ਸਤੰਬਰ 1992 ਦਿਨ ਪੰਜਾਬ ਪੁਲਿਸ ਨੇ ਦਵਿੰਦਰ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਸਿੰਘਪੁਰ, ਜ਼ਿਲ੍ਹਾ ਹੁਸ਼ਿਆਰਪੁਰ, ਜੋ ਕਿ ਮੌਂਟਰੀਅਲ ਕੈਨੇਡਾ ਤੋਂ ਖਾਲਿਸਤਾਨ ਲਹਿਰ ਦੇ ਵਿੱਚ ਹਿੱਸਾ ਪਾਉਣ ਵਾਸਤੇ ਪੰਜਾਬ ਆਇਆ ਸੀ, ਇੱਕ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। 6 ਸਤੰਬਰ 1995 ਦੇ ਦਿਨ ਅਜੀਤ ਸੰਧੂ ਦੇ ਭੇਜੇ ਪੁਲਸੀਆਂ, ਜਿਨ੍ਹਾਂ ਦੇ ਵਿੱਚ ਅਸ਼ੋਕ ਕੁਮਾਰ ਡੀਐਸਪੀ, ਸੁਰਿੰਦਰਪਾਲ ਸਿੰਘ ਐਸਐਚਓ ਸਰਹਾਲੀ ਅਤੇ ਪ੍ਰਿਥੀਪਾਲ ਸਿੰਘ ਹੈੱਡ ਕਾਂਸਟੇਬਲ ਮਾਨੋਚਾਹਲ ਪੁਲਿਸ ਸਟੇਸ਼ਨ ਵੀ ਸ਼ਾਮਲ ਸਨ, ਉਹਨਾਂ ਨੇ ਜਸਵੰਤ ਸਿੰਘ ਖਾਲੜਾ ਨੂੰ ਉਸ ਦੇ ਘਰ ਕਬੀਰ ਪਾਰਕ ਅੰਮ੍ਰਿਤਸਰ ਦੇ ਮੂਹਰਿਓਂ ਆਪਣੀ ਕਾਰ ਨੂੰ ਧੋਂਦਿਆਂ ਨੂੰ ਚੁੱਕ ਲਿਆ ਅਤੇ ਝਬਾਲ ਥਾਣੇ ਦੇ ਵਿੱਚ ਲੈ ਗਏ। ਉੱਥੇ ਡੀਐਸਪੀ ਜਸਪਾਲ ਸਿੰਘ ਦੀ ਨਿਗਰਾਨੀ ਦੇ ਵਿੱਚ 7 ਸਿਪਾਹੀਆਂ ਨੇ ਉਸ ਦੇ ਦੋਹੀਂ ਪਾਸੇ ਲੱਤਾਂ ਖਿੱਚ ਕੇ ਉਸ ਦੀਆਂ ਛਾਤੀਆਂ ਦੇ ਵਿੱਚ ਠੁੱਡੇ ਮਾਰੇ। ਫਿਰ 24 ਅਕਤੂਬਰ 1995 ਦੇ ਦਿਨ ਗੋਲੀਆਂ ਮਾਰ ਕੇ ਜਸਵੰਤ ਸਿੰਘ ਖਾਲੜਾ ਨੂੰ ਖਤਮ ਕਰ ਦਿੱਤਾ ਅਤੇ ਉਸ ਦੀ ਲਾਸ਼ ਨੂੰ ਹਰੀਕੇ ਨਹਿਰ ਦੇ ਵਿੱਚ ਸੁੱਟ ਦਿੱਤਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।